ਅੱਜ ਲੁਧਿਆਣਾ ਦੇ ਅੰਬੇਦਕਰ ਭਵਨ ਵਿਖੇ ਅੰਬੇਦਕਰ ਨਵਯੁਵਕ ਦਲ ਰਜਿਸਟਰ ਭਾਰਤ ਦੀ ਤਰਫੋਂ ਮਨਾਇਆ ਗਿਆ ਸੰਵਿਧਾਨ ਸੰਕਲਪ ਸਮਾਰੋਹ।
ਆ ਤੁਸੀਂ ਦੇਖ ਸਕਦੇ ਹੋ ਸ਼ਖਸੀਅਤ ਜੋ ਸਾਡੇ ਨਾਲ ਬੈਠੀ ਆ, ਬੰਸੀ ਲਾਲ ਪ੍ਰੇਮੀ ਜੀ। ਇਹਨਾਂ ਨੇ ਜੋ ਆਪਣੇ ਪੂਰੇ ਸੰਗਠਨ ਦੇ ਨਾਲ ਇਹ ਉਪਰਾਲਾ ਕੀਤਾ, ਜੋ ਅੱਜ ਦੇ ਹਾਲਾਤ ਪੂਰੇ ਭਾਰਤ 'ਚ ਬਣੇ, ਖਾਸ ਕਰਕੇ ਪੰਜਾਬ ਦੀ ਜੇ ਆਪਾਂ ਗੱਲ ਕਰੀਏ, ਟਾਈਮ ਬਾਏ ਟਾਈਮ ਤੁਸੀਂ ਦੇਖਦੇ ਰਹਿੰਦੇ ਹੋ ਕਿ ਕਿਵੇਂ ਇੱਥੇ ਗੰਦੀ ਸਿਆਸਤ ਕਰਕੇ ਕਿਵੇਂ ਸਾਰੀਆਂ ਚੀਜ਼ਾਂ ਖਰਾਬ ਕੀਤੀਆਂ ਜਾਂਦੀਆਂ, ਗਰੀਬ ਗਰੀਬ ਹੋਰ ਗਰੀਬ ਹੋ ਰਿਹਾ, ਸੰਵਿਧਾਨ ਕਿਤੇ ਵੀ ਪ੍ਰੋਪਰ ਤਰੀਕੇ ਨਾਲ ਉਹਦਾ ਇੰਪਲੀਮੈਂਟੇਸ਼ਨ ਨਹੀਂ ਹੋ ਰਿਹਾ। ਔਰ ਅੱਜ ਬਹੁਤ ਜ਼ਰੂਰੀ ਹੈਗਾ ਕਿ ਜੋ ਪਿਕਚਰ ਇੰਨੀ ਬਲਰ ਕੀਤੀ ਜਾ ਰਹੀ ਹੈ ਸਾਡੇ ਸਾਰਿਆਂ ਦੇ ਸਾਹਮਣੇ ਕਿ ਲੋਕੀ ਸਿਰਫ ਸੜਕਾਂ ਜੋਗੇ ਰਹਿ ਜਾਣ, ਬੱਚੇ ਯੂਨੀਵਰਸਿਟੀਆਂ ਦੇ ਵਿੱਚ ਨਹੀਂ ਨਜ਼ਰ ਆਉਣ, ਤੁਹਾਨੂੰ ਸੜਕਾਂ ਦੇ ਵਿੱਚ ਨਜ਼ਰ ਆਉਣ। ਬੱਚੇ ਜੇ ਆਪਣੇ ਅਧਿਕਾਰ ਮੰਗਦੇ ਨੇ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਪਰਚੇ ਕਰਦੇ ਨੇ। ਬੱਚਿਆਂ ਨੂੰ ਪਤਾ ਹੀ ਨਹੀਂ ਹੈਗਾ, ਖਾਸ ਕਰਕੇ ਆਉਣ ਵਾਲੀ ਪੀੜ੍ਹੀ ਨੂੰ, ਕਿ ਕਨਸਟੀਟਿਊਸ਼ਨ ਹੈ ਕੀ ਔਰ ਸੰਵਿਧਾਨ ਨੇ ਆਪਾਂ ਨੂੰ ਰਾਈਟਸ ਕੀ ਦਿੱਤੇ। ਜੇ ਮੈਂ ਗੱਲ ਕਰਾਂ ਉਹ ਗਰੀਬ ਤਬਕਾ ਜਿਨ੍ਹਾਂ ਨੂੰ ਇਹ ਨਹੀਂ ਕਿ ਬਹੁਤ ਜ਼ਿਆਦਾ ਅਧਿਕਾਰ ਦੇਤੇ, ਲੇਕਿਨ ਜਿਨ੍ਹਾਂ ਨੂੰ ਕਦੀ ਅਧਿਕਾਰ ਹੀ ਨਹੀਂ ਸੀਗਾ, ਚਾਹੇ ਉਹ ਗਰੀਬ ਸਮਾਜ ਦੀ ਔਰਤ, ਚਾਹੇ ਉਹ ਗਰੀਬ ਸਮਾਜ ਦੇ ਪੁਰਸ਼, ਚਾਹੇ ਬੱਚੇ, ਕਦੀ ਉਹਨਾਂ ਨੂੰ ਮਤਲਬ ਮਨੁੱਖੀ ਅਧਿਕਾਰ ਵੀ ਨਹੀਂ ਸੀਗੇ। ਲੇਕਿਨ ਇਸ ਦਿਨ 26 ਜਨਵਰੀ 1949 ਦੇ ਵਿੱਚ ਜਦ ਸੰਵਿਧਾਨ ਲਾਗੂ ਹੋਇਆ ਸੀਗਾ, ਅਪਣਾਇਆ ਗਿਆ ਸੀ, ਸੰਵਿਧਾਨ ਸਭਾ ਨੇ ਅਪਣਾਇਆ ਸੀਗਾ ਔਰ ਇੰਪਲੀਮੈਂਟ ਦੇ ਵਿੱਚ ਜਦ ਆਇਆ ਸੀਗਾ 1950 ਦੇ ਵਿੱਚ 26 ਜਨਵਰੀ, ਉਸ ਦਿਨ ਮੈਨੂੰ ਲੱਗਦਾ ਹੈ ਕਿ ਇੱਕ ਗਰੀਬ ਤਬਕਾ ਵਰਗ ਨੂੰ, ਖਾਸ ਕਰਕੇ ਬੀਬੀਆਂ, ਵੈਨ ਆਈ ਸੇ ਕਿ ਉਹ ਵਰਗ ਜਿਨ੍ਹਾਂ ਦੇ ਕੋਲ ਅਧਿਕਾਰ ਨਹੀਂ ਸੀਗੇ, so ladies also comes in the picture, ਕਿਉਂਕਿ ਬੀਬੀਆਂ ਨੂੰ ਵੀ ਇਸ ਦਿਨ ਤੋਂ ਪਹਿਲੇ ਅਧਿਕਾਰ ਨਹੀਂ ਸੀਗੇ। ਸੋ ਡਾਕਟਰ ਅੰਬੇਡਕਰ ਮੇਕ ਸ਼ੋਰ ਕਿ ਉਹ ਰਾਈਟਸ ਹਰ ਇੱਕ ਨੂੰ ਮਿਲਣ ਔਰ ਹਰ ਇੱਕ ਨੂੰ ਇਨਸਾਨੀਅਤ ਜੋ ਇੱਕ ਮਨੁੱਖੀ ਅਧਿਕਾਰ ਹੁੰਦੇ ਉਹਦੇ। ਸੋ ਉਸੇ ਚੀਜ਼ ਨੂੰ ਅੱਜ ਅਸੀਂ ਸੈਲੀਬ੍ਰੇਟ ਕਰਨ ਲਈ, ਐਟਲੀਸਟ ਆਪਣੀ ਪੀੜ੍ਹੀਆਂ ਨੂੰ ਦੱਸਣ ਲਈ, ਇਹਨਾਂ ਨੇ ਜੋ ਇੱਕ ਗਰੀਬ ਤਬਕਾ, ਜੋ ਮਿਹਨਤਕਸ਼ ਤਬਕਾ, ਜੋ I am sorry, ਮੈਂ ਭੁੱਲ ਗਈ ਸੀ ਇਹ ਕਹਿਣਾ, ਲੇਕਿਨ ਮੈਂ ਹਰ ਸਪੀਚ ਦੇ ਵਿੱਚ ਕਹਿੰਦੀ ਹਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਦੇਸ਼ ਦਾ ਸਭ ਤੋਂ ਜ਼ਿਆਦਾ ਟੈਕਸ ਦਾ ਪੈਸਾ ਕੌਣ ਦਿੰਦਾ? ਤੁਸੀਂ। ਦੇਸ਼ ਦਾ ਟੈਕਸ ਦਾ ਪੈਸਾ ਜੋ ਹੈ ਨਾ, ਸਭ ਤੋਂ ਜ਼ਿਆਦਾ ਮਿਹਨਤਕਸ਼ ਵਰਗ, ਗਰੀਬ ਮਜ਼ਦੂਰ ਵਰਗ ਦਿੰਦਾ, ਕਿਉਂਕਿ ਤੁਹਾਡੀ ਆਬਾਦੀ ਜ਼ਿਆਦਾ ਹੈ, ਤੁਸੀਂ ਮਿਹਨਤ ਕਰਦੇ ਹੋ, ਤੁਸੀਂ ਸ਼ਰਮ ਕਰਦੇ ਹੋ ਔਰ ਸ਼ਰਮ ਕਰਨ ਵਾਲੇ ਸਭ ਤੋਂ ਜ਼ਿਆਦਾ ਇਸ ਦੇਸ਼ ਦਾ ਟੈਕਸ ਦਿੰਦੇ ਨੇ। ਤੁਹਾਡੇ ਟੈਕਸ ਦੇ ਪੈਸੇ ਨਾਲ ਇਸ ਦੇਸ਼ ਦੇ ਐਮਐਲਏ, ਐਮਪੀ ਨੂੰ, ਵੱਡੇ ਵੱਡੀ ਥਾਵਾਂ ਤੇ ਜੋ ਬੈਠੇ ਉਹਨਾਂ ਨੂੰ ਸੈਲਰੀਜ਼ ਮਿਲਦੀ ਹੈ।
ਮੈਡਮ, ਅਸੀਂ ਪੰਜਾਬ ਦੇ ਵਿੱਚ ਬੈਠੇ ਹਾਂ। ਪੰਜਾਬ ਦੇ ਵਿੱਚ ਐਸਸੀ ਸਮਾਜ ਦੀ ਪਰਸੈਂਟੇਜ ਦੇ ਵਿੱਚ ਸਭ ਤੋਂ ਵੱਧ ਆਬਾਦੀ ਆ। ਤੁਹਾਨੂੰ ਲੱਗਦਾ ਵੀ ਪੰਜਾਬ ਦੇ ਐਸਸੀ ਸਮਾਜ ਨੂੰ ਉਹਦਾ ਹੱਕ ਮਿਲ ਰਿਹਾ?
ਬਿਲਕੁਲ ਨਹੀਂ ਮਿਲ ਰਿਹਾ ਜੀ। ਮੈਂ ਉਹੀ ਤੇ ਕਹਿ ਰਹੀ ਹਾਂ, ਉੱਥੇ ਤੇ ਮੈਂ ਗੱਲ ਕਰ ਰਹੀ ਹਾਂ ਕਿ ਟੈਕਸ ਦੇਣ ਵਾਲੇ ਜੋ ਨਰੇਗਾ ਵਰਕਰਸ ਹੋ ਗਏ, ਜੋ ਗਰੀਬ ਵਰਗ ਹੋ ਗਿਆ, ਮਜ਼ਦੂਰ ਵਰਗ ਹੋ ਗਿਆ, ਪੂਰੇ ਭਾਰਤ 'ਚ, ਈਵਨ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਹੋਆ ਐਂਡ ਪੂਰੇ ਭਾਰਤ ਦੇ ਵਿੱਚ ਸਭ ਤੋਂ ਜ਼ਿਆਦਾ ਆਬਾਦੀ ਕਿਹਦੀ ਆ? ਗਰੀਬ ਸਮਾਜ ਦੀ, ਦਲਿਤ ਸਮਾਜ ਦੀ। ਐਂਡ ਉਹਨਾਂ ਦੇ ਰਾਈਟਸ ਉਹਨਾਂ ਨੂੰ ਨਹੀਂ ਮਿਲ ਰਹੇ। ਜੇ ਰਾਈਟਸ ਮਿਲ ਰਹੇ ਹੁੰਦੇ, ਉਹ ਧੱਕੇ ਨਹੀਂ ਖਾ ਰਹੇ ਹੁੰਦੇ। ਇੱਕ ਸਕੀਮ ਹੈ ਸਪੈਸ਼ਲ ਐਸਸੀ ਸਬ ਪਲਾਨ, ਜਿਹਦੀ ਲੜਾਈ ਮੈਂ ਲੜ ਰਹੀ ਹਾਂ। ਤੁਸੀਂ ਯਕੀਨ ਮੰਨੋਗੇ, ਉਹਦਾ ਬਜਟ ਕਹਿੰਦਾ ਹੈ ਕਿ ਜਿੰਨੀ ਪਰਸੈਂਟ ਉਹਨਾਂ ਦੀ ਪੋਪੂਲੇਸ਼ਨ ਹੈ ਨਾ, ਸਰਕਾਰ ਦਾ ਜਿੰਨਾ ਬਜਟ ਹੈ ਨਾ, ਓਨਾ ਹਿੱਸਾ ਸਿਰਫ ਉਹਨਾਂ ਦਾ, ਵਿਚ ਇਜ਼ 33%। ਜੇ ਅਸੀਂ 2011 ਦੇ ਸੈਂਸਸ ਦੀ ਗੱਲ ਕਰੀਏ, ਤੁਸੀਂ ਮੈਨੂੰ ਦੱਸੋ ਕਿੰਨਾ ਕੁ ਲਾਗੂ ਹੋਇਆ? ਸਰਕਾਰ ਨੇ ਸਿਰਫ ਇੰਨੇ ਸਾਲਾਂ ਦੇ ਵਿੱਚ 1985 ਤੋਂ ਬਾਅਦ, 1989 ਦੇ ਇੰਪਲੀਮੈਂਟੇਸ਼ਨ ਤੋਂ ਬਾਅਦ ਸਿਰਫ 4 ਜਾਂ 5% ਬਜਟ ਲਾਗੂ ਕੀਤਾ। ਅਰਬਾਂ ਰੁਪਈਆ ਇਹਨਾਂ ਦਾ ਪਿਆ ਹੈ। ਜੇ ਉਹ ਬਜਟ ਇੰਪਲੀਮੈਂਟ ਹੋ ਜਾਏ ਸਰ, ਇੱਕ ਇੱਕ ਸ਼ਡਿਊਲ ਕਾਸਟ ਪਰਿਵਾਰ ਪੰਜਾਬ ਦਾ 1-1 ਕਰੋੜ ਰੁਪਏ ਦਾ ਮਾਲਿਕ ਹੈ। ਉੱਤਰ ਪ੍ਰਦੇਸ਼ 'ਚ ਵੀ ਸੇਮ ਇਹੀ ਹਾਲ ਹੈ। ਉੱਤਰ ਪ੍ਰਦੇਸ਼ ਦੀ ਸਰਕਾਰ ਨੇ ਲਾਗੂ ਨਹੀਂ ਕੀਤਾ ਉਹ ਬਜਟ। ਹੁਣ ਤੁਸੀਂ ਪੁੱਛਿਆ ਨਾ ਕੀ ਭਲਾ ਹੋ ਰਿਹਾ, ਉਹ ਬਜਟ ਦੇ ਉੱਤੇ ਚੋਰੀ ਹੋ ਰਹੀ ਹੈ। ਉਸ ਬਜਟ ਦੇ ਨਾਲ ਇਹਨਾਂ ਨੂੰ ਸਕਾਲਰਸ਼ਿਪ ਮਿਲਣੀ ਚਾਹੀਦੀ, ਇਹਨਾਂ ਨੂੰ ਲੋਨ ਮਿਲਣੇ ਚਾਹੀਦੇ, ਇਹਨਾਂ ਦੇ ਬੱਚਿਆਂ ਦੇ ਲਈ ਸਪੈਸ਼ਲ ਹਸਪਤਾਲ, ਸਪੈਸ਼ਲ ਐਜੂਕੇਸ਼ਨ ਇੰਸਟੀਟਿਊਸ਼ਨਸ ਬਣਨੇ ਚਾਹੀਦੇ, ਇਹਨਾਂ ਦੇ ਵਰਕਰਸ ਨੂੰ ਕਿੱਥੇ ਇਹੋ ਜਿਹੀ ਏਜੰਸੀਆਂ ਇਹਨਾਂ ਲਈ ਕ੍ਰੀਏਟ ਹੋਣੀ ਚਾਹੀਦੀ ਜਿੱਥੇ ਇਹਨਾਂ ਦਾ ਵੈਲਫੇਅਰ ਹੋ। ਉਸ ਬਜਟ ਦਾ ਨਾਮ ਹੈ SC sub plan welfare scheme. ਕਿੱਥੇ ਵੈਲਫੇਅਰ ਹੋ ਰਿਹਾ? ਸੋ ਇਹਦੇ ਲਈ ਇਹੋ ਜਿਹੇ ਉਪਰਾਲੇ, ਇਹੋ ਜਿਹੇ ਇਨੀਸ਼ੀਏਟਿਵਸ ਬਹੁਤ ਜ਼ਰੂਰੀ ਹੈ ਕਿ ਇੱਕ ਦਿਨ ਹੋ ਗਿਆ, ਦਿਹਾੜਾ ਹੋ ਗਿਆ 26 ਆਫ ਨਵੰਬਰ, ਤਾਂ ਕਿ ਅਸੀਂ ਯਾਦ ਕਰੀਏ ਡਾਕਟਰ ਅੰਬੇਦਕਰ ਸਾਹਿਬ ਨੂੰ, ਸੰਵਿਧਾਨ ਦੀ ਦੇਣ ਨੂੰ, ਐਜ਼ ਵੈਲ ਐਜ਼ ਇਹਨਾਂ ਨੂੰ ਜਾਗਰੂਕ ਕਰੀਏ ਕਿ ਭਾਈ ਤੁਹਾਡੇ ਕੋਲ ਖਜ਼ਾਨਾ, ਤੁਸੀਂ ਲੈਣਾ ਤੇ ਸਿੱਖੋ। ਜੇ ਤੁਹਾਨੂੰ ਪਤਾ ਹੀ ਨਹੀਂ ਹੋਊਗਾ, ਹੁਣ ਹੋ ਕੀ ਰਿਹਾ, ਸਰਕਾਰਾਂ ਫੰਡ, ਇਹ ਬਹੁਤ ਇੰਪੋਰਟੈਂਟ ਨੋਟ ਆ। That's why ਮੈਂ ਕਹਿੰਦੀ ਆ ਕਿ ਮੈਨੂੰ ਦਫ਼ਤਰਾਂ ਦੇ ਵਿੱਚ ਫੋਟੋ ਨਹੀਂ ਚਾਹੀਦੀ ਡਾਕਟਰ ਅੰਬੇਡਕਰ ਦੀ, ਜੋ ਮੌਜੂਦਾ ਸਰਕਾਰ ਨੇ ਕੀਤਾ। ਮੈਨੂੰ ਉਹਨਾਂ ਦਫ਼ਤਰਾਂ ਦੀ ਕੁਰਸੀਆਂ ਤੇ ਗਰੀਬ ਸਮਾਜ ਦੇ ਬੰਦੇ ਚਾਹੀਦੇ। ਉਹ ਕਿਵੇਂ ਹੋਣਗੇ? ਇਹਨਾਂ ਦਾ ਬਜਟ ਲਾਗੂ ਕਰੋ ਤਾਂ ਕਿ ਇਹ ਆਪਣੇ ਬੱਚਿਆਂ ਨੂੰ ਪੜ੍ਹਾਉਣ। ਉਹ ਬਜਟ ਦਾ ਚੋਰੀ ਦਾ ਪੈਸਾ, ਜਦ ਮੈਂ ਆਰਟੀਆਈ ਪਾ ਕੇ ਪੁੱਛਿਆ ਨਾ, ਤੇ ਸਰਕਾਰ ਪਤਾ ਕੀ ਕਹਿੰਦੀ ਹੈ? ਮੈਂ ਕਿਹਾ ਇੰਨਾ ਪੈਸਾ ਕਿੱਥੇ ਗਿਆ ਬਜਟ? ਕਹਿੰਦੇ ਇਹ ਸੜਕ ਅਸੀਂ ਬਣਵਾਈ, ਕਿ ਇੱਥੇ ਸ਼ਡਿਊਲ ਕਾਸਟ ਸਮਾਜ ਨਹੀਂ ਚੱਲੂਗਾ। ਦੱਸੋ, ਸੜਕਾਂ ਤੇ ਇਹਨਾਂ ਦਾ ਭਲਾ ਹੋ ਜਾਊਗਾ ਚੱਲਣ ਦੇ ਨਾਲ? ਉਹ ਬਜਟ ਕਹਿੰਦਾ ਸਿਰਫ ਔਰ ਸਿਰਫ ਇਹਨਾਂ ਦੇ ਵੈਲਫੇਅਰ ਲਈ, ਤਾਂ ਕਿ ਇਹਨਾਂ ਦੀ ਸਥਿਤੀ ਉੱਪਰ ਹੋਏ। ਆਹ ਚੋਰੀ ਕਰਦੀ ਸਰਕਾਰ, ਵੱਡੇ ਵੱਡੇ ਕਹਿੰਦੇ ਨੇ ਘੜਾਮ ਚੌਧਰੀਆਂ ਨੂੰ ਲੋਨ ਦੇ ਦਿੰਦੀ ਆ, ਕੰਟਰੈਕਟ ਦੇ ਦਿੰਦੀ ਆ, ਪੈਸਾ ਇਹਨਾਂ ਦਾ ਉੱਥੇ ਖਾਏ ਜਾਏ। ਸੋ ਯਾ
ਅੱਜ ਬੰਸੀ ਲਾਲ ਜੀ ਨੇ ਜਿਹੜਾ ਉਪਰਾਲਾ ਕੀਤਾ ਇਹਨੂੰ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ?
ਉਧਰ ਨੂੰ ਕਰੋ ਜੀ ਥੋੜਾ।
ਟੂ ਗੁੱਡ, ਅਮੇਜ਼ਿੰਗ। ਇਹ ਉਪਰਾਲਾ ਹੋਣਾ ਚਾਹੀਦਾ ਟਾਈਮ ਬਾਈ ਟਾਈਮ, ਔਰ ਮੈਨੂੰ ਇਹ ਲੱਗਦਾ ਕਿ ਉਪਰਾਲਾ ਆਪਾਂ ਅਗਲੇ 26 ਨਵੰਬਰ ਨਹੀਂ ਕਰਨਾ, ਆਪਾਂ ਹਰ ਮਹੀਨੇ, ਹਰ 2 ਮਹੀਨੇ ਦੇ ਅੰਦਰ ਉਪਰਾਲਾ ਕਰਕੇ 7 ਨੂੰ ਤਾਂ ਕਰ ਹੀ ਰਹੇ ਹਾਂ, 7 ਦਸੰਬਰ।
ਪਰ ਗੱਲ ਕਰੀਏ, ਲੁਧਿਆਣਾ 'ਚ ਬੜੇ ਸੰਗਠਨ ਸੰਸਥਾਵਾਂ ਬਾਬਾ ਸਾਹਿਬ ਦੇ ਨਾਮ ਤੇ ਮਿਸ਼ਨ ਤੇ ਕੰਮ ਕਰ ਰਹੀਆਂ। ਜਿਹੜਾ ਸੰਕਲਪ ਦਾ ਪ੍ਰੋਗਰਾਮ ਆ, ਇਹ ਬੰਸੀ ਲਾਲ ਪ੍ਰੇਮੀ ਜੀ ਵੱਲੋਂ ਇਹ ਲਿਖਿਆ ਗਿਆ, ਲਗਾਤਾਰ 2-3 ਮਹੀਨਿਆਂ ਤੋਂ ਲੱਗੇ ਹੋਏ ਨੇ।
ਬਹੁਤ ਵਧੀਆ, ਜੋ ਜਾਗ ਗਿਆ, ਕਹਿੰਦੇ ਨੇ ਜਦ ਜਾਗ ਜਾਓ ਤਦ ਸਵੇਰਾ। ਇਹਦਾ ਮਤਲਬ ਇਹ ਬਹੁਤ ਜ਼ਿਆਦਾ ਜਾਗਰੂਕ, ਅਵੇਅਰ ਨੇ, ਉਹ ਵੀ ਕੰਮ ਕਰ ਰਹੇ ਨੇ। ਮੈਂ ਉਹਨਾਂ ਨੂੰ ਵੀ ਕੰਗ੍ਰੈਚੁਲੇਟ ਕਰਦੀ ਹਾਂ, ਕਰ ਰਹੇ ਨੇ। ਪਰ ਜੇ ਕੋਈ ਆਗੂ ਅੱਗੇ ਹੋ ਕੇ ਕਰ ਰਿਹਾ, ਉਹਦੇ ਹੱਥ ਪੈਰ ਮਜ਼ਬੂਤ ਕਰੋ, ਉਹਨੂੰ ਉਹਦੀ ਦਿਸ਼ਾ ਨਿਰਦੇਸ਼ ਦਿੰਦੇ ਜੇ ਤੁਹਾਨੂੰ ਲੱਗਦਾ ਹੈ ਕਿ ਵਧੀਆ ਕੰਮ ਹੋ ਰਿਹਾ। ਔਰ ਗੱਲ ਕਿਹਦੀ ਹੋ ਰਹੀ ਹੈ? ਅੰਬੇਦਕਰ ਸਾਹਿਬ ਦੀ। ਗੱਲ ਕਿਹਦੀ ਹੋ ਰਹੀ ਹੈ? ਕਾਂਸ਼ੀ ਰਾਮ ਸਾਹਿਬ ਦੀ। ਤੇ ਮੈਨੂੰ ਲੱਗਦਾ ਹੈ ਪਾਰਟੀ ਪੋਲਿਟਿਕਸ ਤੋਂ ਪਿੱਛੇ ਹਟ ਕੇ, ਸੰਗਠਨ ਤੋਂ ਪਿੱਛੇ ਹਟ ਕੇ, ਜਦ ਅੰਬੇਦਕਰ ਦੀ ਗੱਲ ਹੋਏ, ਕਨਸਟੀਟਿਊਸ਼ਨ ਦੀ ਗੱਲ ਹੋਏ, ਸੰਵਿਧਾਨਿਕ ਹੱਕਾਂ ਦੀ ਗੱਲ ਹੋਏ ਔਰ ਕਾਂਸ਼ੀ ਰਾਮ ਸਾਹਿਬ ਨੇ ਜੋ ਸੰਘਰਸ਼ ਕੀਤਾ ਉਹਦੀ ਗੱਲ ਹੋਏ, ਤੇ ਆਪਾਂ ਨੂੰ we should come under one umbrella.
ਮੈਂ ਤਾਂ ਤੁਸੀਂ ਹੁਣ ਸਾਡੀ ਭੈਣ ਰਿਤੂ ਜੀ ਨੂੰ ਸੁਣ ਹੀ ਲਿਆ ਤੇ ਸਾਰਾ ਕੁਝ ਲਗਭਗ ਉਹਦੇ ਵਿੱਚ ਪਾ ਹੀ ਦਿੱਤਾ, ਪਰ ਮੈਂ ਇਹ ਕਹੂੰਗਾ ਕਿ ਜਿਹੜਾ ਆਉਣ ਵਾਲਾ ਸਮਾਂ ਵਾ, ਖਾਸ ਕਰਕੇ ਐਸਸੀ ਐਸਟੀ ਦੇ ਵਿੱਚੋਂ ਜਿਹੜੇ ਗਏ ਹੋਏ ਸਾਡੇ ਐਮਐਲਏ ਨੇ, ਐਮਪੀਜ਼ ਨੇ, ਇਹਨਾਂ ਨੂੰ ਥੋੜਾ ਬਹੁਤਾ ਅਕਲ ਆਉਣੀ ਚਾਹੀਦੀ ਆ। ਆਹ ਸਾਰੇ ਜਿਹੜੇ ਸਾਡੇ ਮਜ਼ਦੂਰ ਤਬਕਾ ਉਹ ਸਾਰਾ ਇਹਨਾਂ ਲੋਕਾਂ ਤੋਂ। ਔਰ ਮੈਂ ਦੂਜੀ ਗੱਲ ਇਹ ਕਹੂੰਗਾ ਕਿ ਇਹ ਜਿਹੜੇ ਉੱਥੇ ਜਾ ਕੇ ਦੂਜੀ ਦੀ ਦੁਕਾਨ ਵਾਲੇ ਨੌਕਰ ਬਣ ਕੇ ਉੱਥੇ ਵਿਧਾਨ ਸਭਾ 'ਚ ਗਏ ਆ, ਲੋਕ ਸਭਾ 'ਚ ਗਏ ਆ, ਉਹਨਾਂ ਦੀ ਪੱਟੀ ਮੂੰਹ 'ਚ ਬੰਨੀ ਹੋਈ ਹੈ। ਜਦੋਂ ਤੁਹਾਡੀ ਹੁਣ 13 ਸਾਲ ਦੀ ਕੁੜੀ ਦੇ ਨਾਲ ਸੁਣਿਆ ਤੁਸੀਂ, ਥਾਂ ਥਾਂ ਤੇ ਸਾਡੇ ਕਿਤੇ ਮਣੀਪੁਰ ਦਾ ਕਾਂਡ ਹੋ ਗਿਆ ਹਨਾ, ਨੰਗੀ ਕਰਕੇ ਸਾਡੀ ਬੱਚੀਆਂ ਨੂੰ, ਸਾਡੀਆਂ ਮਾਵਾਂ ਭੈਣਾਂ ਨੂੰ ਘੁਮਾਇਆ ਜਾ ਰਿਹਾ। ਕਿਤੇ ਤੁਸੀਂ ਸੁਣਿਆ ਕਿ ਇੱਕ ਬੰਦਾ ਉਹਦੀ ਮੌਤ ਹੋ ਜਾਂਦੀ ਆ, ਉਹਨੂੰ ਸੰਸਕਾਰ ਕਰਨ ਦੇ ਲਈ, ਅਸੀਂ ਪੰਜਾਬ ਦੀ ਗੱਲ ਕਰ ਰਹੇ ਹਾਂ ਨਾ, ਜੇ ਗੁਰੂ ਪੀਰਾਂ ਦੀ ਧਰਤੀ ਆ, ਉਹਨੂੰ ਸ਼ਮਸ਼ਾਨ ਘਾਟ ਜਾਣ ਦਾ ਰਸਤਾ ਨਹੀਂ ਮਿਲਦਾ। ਇਹਦੀ ਲੜਾਈ ਕੌਣ ਲੜੂਗਾ? ਔਰ ਆਪਾਂ ਇਹ ਸੋਚਦੇ ਹਾਂ ਕਿ ਬਾਬਾ ਸਾਹਿਬ ਅੰਬੇਡਕਰ ਦੇ ਦਿੱਤੇ ਹੋਏ ਸੰਵਿਧਾਨ ਦੇ ਬਦੌਲਤ ਤੁਸੀਂ 34 34 ਐਮਐਲਏ, ਐਮਪੀ ਜਾਂ ਜਿਹੜੇ ਗਏ ਆ, ਇਹਨਾਂ ਦਾ ਫਰਜ਼ ਨਹੀਂ ਬਣਦਾ। ਔਰ ਮੈਂ ਸਮਝਦਾ ਕਿ ਜਿਹੜੇ ਝੂਠ ਬੋਲ ਕੇ, ਜਿਸ ਤਰ੍ਹਾਂ ਹੁਣ ਸਾਡੀ ਰਿਤੂ ਭੈਣ ਨੇ ਦੱਸਿਆ ਕਿ ਬਾਬਾ ਸਾਹਿਬ ਅੰਬੇਡਕਰ ਦੀ ਫੋਟੋ ਤਾਂ ਲਾਤੀ ਦਫ਼ਤਰਾਂ 'ਚ, ਪਰ ਕੁਰਸੀਆਂ ਤੇ ਉਹ ਬੈਠੇ ਆ। ਮੈਂ ਸਮਝਦਾ ਕਿ ਜਿਹੜੇ ਝੂਠ ਬੇਈਮਾਨੀ ਦੇ ਨਾਲ ਜਾਂਦੇ ਆ, ਜਦੋਂ ਸਰਕਾਰ ਇਹ ਕਹਿੰਦੀ ਹੈ, ਜਿਸ ਤਰ੍ਹਾਂ ਆਮ ਆਦਮੀ ਪਾਰਟੀ ਆਈ ਤਾਂ ਕਹਿੰਦੀ ਜਦੋਂ ਸਾਡੀ ਸਰਕਾਰ ਬਣੂ ਤਾਂ ਡਿਪਟੀ ਚੀਫ ਮਿਨਿਸਟਰ ਤੁਹਾਡਾ ਹੋਊਗਾ, ਤੇ ਔਰ ਬਹੁਤ ਸਾਰੀਆਂ ਸਕੀਮਾਂ ਤੁਹਾਨੂੰ, ਬਿਜਲੀ ਫ੍ਰੀ, ਸਕਾਲਰਸ਼ਿਪ, ਅੱਜ ਤੁਸੀਂ ਸੁਣ ਰਹੇ ਹੋ ਨਾ, ਲੋਕਾਂ ਬੱਚਿਆਂ ਦੇ ਹਜੇ ਸਕਾਲਰਸ਼ਿਪ ਨਹੀਂ ਮਿਲੀਆਂ, 2-2 3-3 ਸਾਲ ਹੋ ਗਏ ਆ, ਤੇ ਤੁਹਾਡਾ ਜਿਹੜਾ ਫੰਡ ਆ ਉਹ ਤੁਹਾਡੀ ਗਲੀਆਂ ਸੜਕਾਂ ਤੇ ਲਾ ਦੇ ਰਹੇ ਨੇ। ਮੈਂ ਸਮਝਦਾ ਜਿਹੜੇ ਝੂਠ ਬੋਲ ਕੇ ਜਾਂਦੇ ਆ, ਜਦੋਂ ਇਹ ਆਪਣੇ ਪੂਰੇ ਨਾ ਕਰਨ ਤਾਂ ਇਹਨਾਂ ਦੇ ਉੱਤੇ ਪਰਚਾ ਹੋਣਾ ਚਾਹੀਦਾ 420 ਦਾ।
ਉਹ ਆਪ ਜੀ ਵੱਲੋਂ ਕਿਹਾ ਗਿਆ ਵਾ ਵੀ ਰਾਜਨੀਤੀ 'ਚ ਮੈਂ ਨਹੀਂ ਜਾਊਂਗਾ, ਪਰ ਇਹਦੇ ਤੋਂ ਲੀਡਰ ਚੁਣ ਕੇ ਅੱਗੇ ਲੈ ਕੇ ਜਾਊਂਗਾ।
ਉਹਦੇ ਕਿੰਨਾ ਕਿੰਨਾ?
ਜਿਹੜੀ ਅੱਜ ਮੀਟਿੰਗ ਦੇ ਵਿੱਚ ਤੁਸੀਂ ਕਿਹਾ ਸਟੇਜ
ਅੱਜ ਅੰਬੇਡਕਰ ਨਵਯੁਵਕ ਦਲ ਨੇ ਇਹ ਕਿਹਾ, ਇਹ ਕੋਈ ਮੈਂ ਕੋਈ ਚੰਦਰ ਸ਼ੇਖਰ ਰਾਵਣ ਤਾਂ ਹੈ ਨਹੀਂ ਕਿ ਮੈਂ ਅੱਜ ਬੋਲ ਕੁਛ ਰਿਹਾ ਤੇ ਹੋਊਗਾ ਕੋਈ। ਮੇਰੇ ਸਾਥ, ਮੇਰੇ ਨਾਲ ਜਿਹੜੇ ਲੋਕ ਆ, ਉਹਨਾਂ ਨੂੰ ਪਹਿਚਾਣ ਹੋਣੀ ਆ। ਅਸੀਂ 2019 ਚ ਜਦੋਂ ਇਹ ਕਰੋਨਾ ਕਾਲ ਹੋਇਆ ਸੀ, ਅਸੀਂ ਜਿਹੜਾ ਤਹੱਈਆ ਕੀਤਾ ਸੀ, ਅਜੇ ਤੱਕ ਜੇ ਪੂਰੇ ਉਤਰੇ ਆ। ਮੈਂ ਆਪਣੇ ਲੋਕਾਂ ਨੂੰ ਇੱਕੋ ਗੱਲ ਕਰਦਾ, ਰਾਜਨੀਤਿਕ ਜਿਹੜਾ ਲੀਡਰ ਆ ਉਹ ਝੂਠ ਬੋਲਦਾ 24 ਘੰਟੇ। ਜੇ ਇੱਥੇ ਆਉਣਾ ਹੋਏ ਨਾ, ਉਹ ਰਹਿੰਦਾ ਢੋਲੇਵਾਲ, ਤਾਂ ਉਹ ਦੱਸਦਾ ਬਸ ਮੈਂ ਤੁਹਾਡੇ ਕੋਲੇ ਪਹੁੰਚਿਆ। ਜੇ ਬੰਸੀ ਲਾਲ ਪ੍ਰੇਮੀ ਤੁਹਾਡੇ ਨਾਲ ਝੂਠ ਬੋਲਦਾ ਪਹਿਲਾਂ, ਜਦੋਂ ਤੁਸੀਂ ਪਹਿਲਾਂ ਦੇਖੋ, ਜੇ ਤੁਹਾਨੂੰ ਲੱਗਦਾ ਕਿ ਬੰਸੀ ਲਾਲ ਪਹਿਲਾਂ ਝੂਠ ਬੋਲਦਾ ਤਾਂ ਅੱਜ ਵੀ ਝੂਠ ਹੀ ਆ। ਇਸ ਕਰਕੇ ਤੁਹਾਨੂੰ ਜਦੋਂ ਇੱਥੇ ਕਿਹਾ ਕਿ ਬੰਸੀ ਲਾਲ ਪ੍ਰੇਮੀ ਕਦੀ ਰਾਜਨੀਤੀ ਦੇ ਵਿੱਚ ਨਹੀਂ ਜਾਊਗਾ, ਕਦੀ ਇਲੈਕਸ਼ਨ ਨਹੀਂ ਲੜੂਗਾ, ਪਰ ਇੱਥੋਂ ਇਸ ਫੈਕਟਰੀ ਦੇ ਵਿੱਚੋਂ, ਅੰਬੇਡਕਰ ਨਵਯੁਵਕ ਦਲ ਦੀ ਜਿਹੜੀ ਫੈਕਟਰੀ ਆ, ਇਹਦੇ ਵਿੱਚੋਂ ਐਮਐਲਏ ਵੀ ਪੈਦਾ ਕਰੂਗਾ, ਐਮਸੀ ਵੀ ਪੈਦਾ ਕਰੂਗਾ ਤੇ ਐਮਪੀ ਵੀ ਪੈਦਾ ਕਰੂਗਾ।
ਹਜ਼ਾਰਾਂ ਦੀ ਗਿਣਤੀ 'ਚ ਜਿਹੜਾ ਕਾਫਲਾ ਅੱਜ ਕਿਹੜੀ ਜਗ੍ਹਾ ਤੋਂ ਚੱਲਿਆ ਸੀਗਾ ਇਹ?
ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਤੁਸੀਂ ਕਦੇ ਰਾਜਨੀਤੀ ਦੇ ਵਿੱਚ ਨਹੀਂ ਆਓਗੇ, ਲੇਕਿਨ ਜਿਹੜੇ ਤੁਸੀਂ ਕਹਿ ਲਓ ਬਈ ਬਹੁਜਨ ਰਾਜਨੀਤੀ ਦੇ ਜਿਹੜੇ ਨਾਇਕ ਨੇ ਕਾਂਸ਼ੀ ਰਾਮ, ਉਹਨਾਂ ਨੇ ਕਿਹਾ ਸੀ ਕਿ ਸੱਤਾ ਹਰ ਸੁੱਖ ਦੀ ਚਾਬੀ ਆ। ਉਹਨਾਂ ਨੇ ਆਪ ਵੀ ਚੋਣ ਲੜੀ ਆ, ਇੱਕ ਇੰਨੀ ਵੱਡੀ ਬਹੁਜਨ ਮੂਵਮੈਂਟ ਉਹਨਾਂ ਨੇ ਸ਼ੁਰੂ ਕੀਤੀ ਸੀ, ਤੁਸੀਂ ਉਹਨਾਂ ਦੇ ਕੋਰਟ ਤੋਂ ਡਿਨਾਈ ਕਰਦੇ ਹੋ।
ਨਹੀਂ ਨਹੀਂ, ਮੈਂ ਤੁਸੀਂ ਜਿਹੜੀ ਗੱਲ ਤੁਸੀਂ ਹੋਰ ਪਾਸੇ ਲੈ ਜਾ ਰਹੇ ਹੋ ਜਾਂ ਆਪਣੀ ਗੱਲ ਮੇਰੇ ਮੂੰਹ 'ਚ ਨਾ ਪਾਓ। ਸਾਹਿਬ ਕਾਂਸੀ ਰਾਮ ਦੀ ਤਾਂ ਇੱਕ ਪਹਿਲੂ ਤੁਸੀਂ ਦੇਖ ਲਿਆ ਕਿ ਉਹਨੇ ਕਿਹਾ ਕਿ Master, political power is a master key ਹੈ ਨਾ, ਗੁਰੂ ਕਿੱਲੀ ਆ, ਇਹਦੇ ਨਾਲ ਹਰ ਸਮੱਸਿਆ ਦੇ ਦਰਵਾਜ਼ੇ ਖੁੱਲਦੇ। ਮੈਂ ਵੀ ਨਹੀਂ, ਮੈਂ ਇਸ ਗੱਲ ਨੂੰ ਐਕਸੈਪਟ ਕਰਦਾ ਕਿ ਸਿਰਫ ਅੱਜ ਜੇ ਉਹ ਜਿਹੜਾ ਬੈਠਾ ਨਾ, ਜਿਹੜਾ ਕਹਿੰਦਾ ਨਾ ਮੈਂ ਝੋਲੀ ਲੈ ਕੇ ਚਲੇ ਜਾਊਂਗਾ, ਜਿਹੜਾ ਚੌਕੀਦਾਰ ਆ, ਮੈਂ ਨਾ ਕਿ ਤੁਸੀਂ ਆਪੇ ਸਮਝ ਲਓ, ਜਿਹੜਾ ਉਹ ਕਹਿੰਦਾ ਕਿ ਮੈਂ ਤਾਂ ਚੌਕੀਦਾਰ ਆ ਨਾ ਤੇ ਉਹ ਲੈ ਕੇ ਚਲੇ ਜਾਊਂਗਾ, ਉਹ ਅੱਜ ਕਹੇ ਕਿ 5 ਰੁਪਏ ਪੈਟਰੋਲ ਸਸਤਾ ਤਾਂ ਆਪਣੇ ਆਪ ਹੀ ਹੋ ਗਿਆ।
ਨਾ ਲੈ ਦੋ।
ਤੁਸੀਂ ਮੰਦਰ ਮਸਜਿਦ ਦੇ ਵਿੱਚ, ਗੁਰਦੁਆਰੇ ਦੇ ਵਿੱਚ ਨੱਕ ਰਗੜੋ, 2 ਰੁਪਏ ਨਹੀਂ ਸਸਤਾ ਕਰਾ ਸਕਦੇ। ਉਹ ਅੱਜ ਕਵੇ ਕਿ ਭਾਈ ਕੱਲ ਤੋਂ ਪੈਟਰੋਲ ਫ੍ਰੀ 10 ਦਿਨਾਂ ਦੇ ਲਈ, ਉਹ ਫ੍ਰੀ ਹੋ ਜਾਣਾ। ਤੇ ਇਸ ਕਰਕੇ ਮੈਂ ਸਾਹਿਬ ਕਾਂਸੀ ਰਾਮ ਨੂੰ ਇਗਨੋਰ ਨਹੀਂ ਕਰ ਸਕਦਾ, ਬਾਬਾ ਸਾਹਿਬ ਨੂੰ ਇਗਨੋਰ ਨਹੀਂ ਕਰ ਸਕਦਾ। ਪਰ ਤੁਸੀਂ ਬਾਬਾ ਜਿਹੜਾ ਸਾਹਿਬ ਕਾਂਸੀ ਰਾਮ ਨੇ ਦੂਜਾ ਪਹਿਲੂ ਕਿਹਾ, ਇਹ ਤੁਸੀਂ ਨਹੀਂ ਸਮਝਿਆ। ਜਿਹੜਾ ਸਾਹਿਬ ਕਾਂਸੀ ਰਾਮ ਨੇ ਕਿਹਾ, जिनकी सामाजिक जड़ें मजबूत नहीं होती उनकी राजनीति सफल नहीं होती। ਉਹ ਤਿੰਨ ਤਿੰਨ ਵਾਰ ਸਰਕਾਰ ਬਣਾਉਣ ਤੋਂ ਬਾਅਦ ਸਾਹਿਬ ਕਾਂਸੀ ਰਾਮ ਨੇ ਕਿਹਾ ਸੀ ਕਿ ਜਦੋਂ ਮੈਂ ਰਾਜਨੀਤੀ ਮੈਂ ਦੇਖਿਆ ਕਿ ਮੇਰਾ ਜਿਹੜਾ ਤਾਣਾ ਬਾਣਾ ਵਾ, ਸਮਾਜਿਕ ਜੜ੍ਹਾਂ ਕਿੱਥੇ ਨੇ, ਕਿੰਨੀਆਂ ਕੁ ਮਜ਼ਬੂਤ ਨੇ, ਕਹਿੰਦੇ ਸਮਾਜਿਕ ਜੜ੍ਹਾਂ ਤਾਂ ਹੈ ਹੀ ਨਹੀਂ। ਤਾਂ ਇਸ ਕਰਕੇ ਰਾਜਨੀਤੀ ਚਾਰ ਵਾਰ ਮੁੱਖ ਮੰਤਰੀ ਬਣਨ ਤੋਂ ਬਾਅਦ ਅੱਜ ਸਾਹਿਬ ਦੇਖ ਤੁਹਾਡੀ ਰਾਜਨੀਤੀ ਦੀ ਕੀ ਪੋਜੀਸ਼ਨ ਹੈ। ਤੁਸੀਂ ਚੱਕ ਕੇ ਦੇਖੋ, ਜਿੱਥੇ 39% ਦੀ ਸਟੇਟ ਹੋਵੇ, ਜਿੱਥੇ 39 40% ਦਲਿਤ ਕਹਿੰਦਾ ਹੋਵੇ ਆਪਣੇ ਆਪ ਨੂੰ, ਉੱਥੇ ਡਿਪਟੀ ਸੀਐਮ ਵਾਸਤੇ ਉੱਥੇ ਮੁੱਖ ਮੰਤਰੀ ਤੱਕ ਉਹਨਾਂ ਦੀ ਸਰਕਾਰ ਬਣਾਤੀ। ਪੱਲੇ ਹੱਥ ਕੀ ਲੱਗਿਆ? ਪਿੱਛੇ ਭਗਤ ਸਿੰਘ ਤੇ ਅੰਬੇਡਕਰ ਦੀ ਫੋਟੋ। ਤੁਸੀਂ ਔਰ ਜਦੋਂ ਤੱਕ ਉਹ ਫੋਟੋ ਦੇ ਨਾਲ ਤੁਹਾਡਾ ਕੰਮ ਸਰਨਾ, ਇਹਨਾਂ ਬੇਈਮਾਨਾਂ ਤੋਂ ਇਹ ਜਿਹੜਾ ਸੰਗਠਨ ਆ, ਉਹ ਜਿਹੜਾ ਜਿਹੜਾ ਭੇਜੂਗਾ ਨਾ, ਉਹ ਕਹੂਗਾ ਇਹ ਗੁਰੂ ਕਿੱਲੀ ਨਾਲ ਲੈ ਕੇ ਜਾਣਾ।